ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਸਾਬਕਾ ਵਿੱਤ ਮੰਤਰੀ ਪਰਮਿੰਦਰ ਢੀਂਡਸਾ ਪਾਰਟੀ ਵਰਕਰਾਂ ਨਾਲ ਮੀਟਿੰਗ ਕਰਨ ਲਈ ਇੱਥੇ ਪਹੁੰਚੇ। ਇਸ ਉਪਰੰਤ ਗੱਲਬਾਤ ਦੌਰਾਨ ਢੀਂਡਸਾ ਨੇ ਆਪ ਦੇ ਕੌਮੀ ਕਨਵੀਨਰ ਤੇ ਦਿੱਲੀ ਦੇ ਮੁੱਖ ਮੰਤਰੀ ਕੇਜਰੀਵਾਲ ਦੀ ਗ੍ਰਿਫ਼ਤਾਰੀ ਸਬੰਧੀ ਆਖਿਆ ਕਿ ਜੋ ਜਿਹੋ ਜਿਹਾ ਕਰੇਗਾ ਉਸ ਨੂੰ ਵੈਸਾ ਹੀ ਭੁਗਤਣਾ ਪਵੇਗਾ। ਲੋਕਾਂ ਦੇ ਪੈਸੇ ਦੀ ਦੁਰਵਰਤੋਂ ਕਰਨ ਵਾਲਿਆਂ ਨੂੰ ਜੇਲ੍ਹ ਜਾਣਾ ਹੀ ਪੈਣਾ ਹੈ ਲੇਕਿਨ ਫਿਰ ਵੀ ਕੇਜਰੀਵਾਲ ਤੇ ਆਪ ਆਗੂਆਂ ਨੂੰ ਅਦਾਲਤ ਤੇ ਭਰੋਸਾ ਜਤਾਉਣਾ ਚਾਹੀਦਾ ਹੈ। ਜਿਸ ਦੌਰਾਨ ਉਨ੍ਹਾਂ ਕਿਹਾ ਕਿ ਦਿੱਲੀ ਤੇ ਪੰਜਾਬ ਦੇ ਲੋਕਾਂ ਨੇ ਵੱਡ ਭਰੋਸੇ ਨਾਲ ਆਪ ਨੂੰ ਜਿਤਾ ਕੇ ਸਰਕਾਰ ਬਣਾਈ ਸੀ ਪਰੰਤੂ ਇਮਾਨਦਾਰ ਹੋਣ ਦਾ ਢਿੰਡੋਰਾ ਪਿੱਟਣ ਵਾਲੇ ਕੇਜਰੀਵਾਲ ਦੇ ਸ਼ਰਾਬ ਘੁਟਾਲੇ ਨੇ ਲੋਕਾਂ ਦਾ ਭਰਮ ਤੋੜ ਦਿੱਤਾ।
ਇਸ ਤਰ੍ਹਾਂ ਸੀ ਜੀ, ਪਰਮਿੰਦਰ ਸਿੰਘ ਜੀ ਢੀਂਡਸਾ ਸਾਹਿਬ ਜਿਹੜੇ ਹੈ, ਜਦੋਂ ਤੋਂ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਇਕੱਠੇ ਹੋਏ ਨੇ, ਮਤਲਬ ਮੇਰਾ ਕਹਿਣ ਦਾ ਭਾਵ ਕਿ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਅਕਾਲੀ ਦਲ ਦੇ ਵਿੱਚ ਵਾਪਸ ਘਰ ਪਹੁੰਚਿਆ, ਉਸ ਤੋਂ ਬਾਅਦ ਮੇਰੇ ਮਨ ਦੇ ਵਿੱਚ ਵੀ ਖੁਸ਼ੀ ਸੀ ਕਿ ਉਹ ਮੇਰੇ ਘਰੇ ਆ ਕੇ ਚਾਹ ਦਾ ਕੱਪ ਸਾਂਝਾ ਕਰਕੇ ਜਾਣ। ਸੋ ਮੈਂ ਕੱਲ੍ਹ ਉਹਨਾਂ ਨੂੰ ਸੱਦਾ ਦਿੱਤਾ ਅਤੇ ਉਹਨਾਂ ਨੇ ਮੇਰਾ ਸੱਦਾ ਕਬੂਲ ਕਰਕੇ ਅੱਜ ਮੈਨੂੰ ਸਮਾਂ ਦਿੱਤਾ ਸੀ ਅਤੇ ਉਹਨਾਂ ਨੇ ਅੱਜ ਮੇਰੇ ਗ੍ਰਹਿ ਵਿਖੇ ਚਰਨ ਪਾਏ। ਮੈਨੂੰ ਬਹੁਤ ਖੁਸ਼ੀ ਹੋਈ ਇਸ ਗੱਲ ਦੀ। ਜੀ ਹਜੇ ਕੁਛ ਕਹਿਣਾ ਤਾਂ ਬਹੁਤ ਵੱਡੀ ਗੱਲ ਹੋਊਗੀ, ਲੇਕਿਨ ਜਿਹੜੇ ਹਾਲਾਤ ਬਣ ਗਏ, ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਮਜ਼ਬੂਤੀ ਹੈ, ਜਿਵੇਂ ਇੱਕ ਇੱਕ ਗਿਆਰਾਂ ਹੁੰਦੇ ਹੈ, ਅਤੇ ਅੱਜ ਮੈਂ ਇਹ ਸੋਚਦਾ ਕਿ ਸ਼੍ਰੋਮਣੀ ਅਕਾਲੀ ਦਲ ਅਤੇ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਜਦੋਂ ਵਾਪਸ ਆ ਗਿਆ ਅਤੇ ਇੱਕ ਇੱਕ ਗਿਆਰਾਂ ਹੋ ਗਏ ਹੈ, ਸਾਨੂੰ ਬਹੁਤ ਬਲ ਮਿਲਿਆ ਇਹਦੇ ਨਾਲ ਸ਼੍ਰੋਮਣੀ ਅਕਾਲੀ ਦਲ ਨੂੰ। ਆਉਣ ਵਾਲੀ ਜਿਹੜੀ ਚੋਣ ਆ ਉਹਦੇ ਵਿੱਚ ਅਸੀਂ, ਮੈਨੂੰ ਲੱਗਦਾ ਕਿ ਬਹੁਤ ਵਧੀਆ ਕਾਰਗੁਜ਼ਾਰੀ ਦਿਖਾਵਾਂਗੇ।
ਜੇ ਅਸੀਂ ਗੱਲ ਕਰੀਏ ਤਾਂ ਅੱਜ ਜਿਹੜੇ ਮੇਨ
ਨਹੀਂ, ਦੇਖੋ ਜੀ, ਜਦੋਂ ਪਾਰਟੀਆਂ ਦਾ ਇਕੱਠ ਹੋ ਜਾਂਦਾ ਹੈਗਾ ਤਾਂ ਫਿਰ ਤਾਂ ਇਹ ਚੀਜ਼ਾਂ ਮੈਂ ਤਾਂ ਇਹ ਮੰਨਦਾ ਨਹੀਂ ਹੈਗਾ। ਕਈ ਵਾਰੀ ਕਿਸੇ ਨੂੰ ਕੋਈ ਰੁਝੇਵਾਂ ਹੁੰਦਾ, ਅੱਜ ਮੈਂ ਸੁਣ ਰਿਹਾ ਸੀਗਾ ਰੁਝੇਵੇਂ ਬਹੁਤ ਸੀ, ਕਈ ਥਾਂ ਪ੍ਰੋਗਰਾਮ, ਅੱਠ ਦਸ ਪ੍ਰੋਗਰਾਮ ਸੀ, ਕਿਸੇ ਨੇ ਕਿਤੇ ਜਾਣਾ ਸੀ, ਕਿਸੇ ਨੇ ਕਿਤੇ ਜਾਣਾ ਸੀ। ਇਹ ਹੋ ਸਕਦਾ, ਵੈਸੇ ਮੇਰੇ ਨੌਲੇਜ 'ਚ ਇਹ ਚੀਜ਼ ਹੈ ਨਹੀਂ ਗੀ। ਮੈਂ ਜਿੰਨੇ ਕੁ ਸੱਜਣਾਂ ਨੂੰ ਲਾਰੇ ਇਕੱਠੇ ਆ, ਮੈਂ ਤਾਂ ਇਹ ਨਹੀਂ ਮੰਨਦਾ।
ਮੈਨੂੰ ਤਾਂ।
ਦੇਖੋ, ਗੱਲ ਇਹ ਹੈ, ਇਹਨਾਂ ਨੂੰ ਸੰਸਥਾਵਾਂ ਨੂੰ, ਇਹਨਾਂ ਏਜੰਸੀਜ਼ ਨੂੰ ਵਰਤਣਾ ਗਲਤ ਹੈ ਸਿਆਸਤ ਦੇ ਰੂਪ 'ਚ। ਪਰ ਦੂਜੇ ਪਾਸੇ ਇਹ ਵੀ ਹੈ ਵੀ ਜੇ ਕਿਸੇ ਨੇ ਗੜਬੜ ਕੀਤੀ ਹੈ, ਚਾਹੇ ਕਿਸੇ ਪਾਰਟੀ ਦਾ, ਉਹਨਾਂ ਨੂੰ ਐ ਵੀ ਖੁੱਲ੍ਹੇ ਨਹੀਂ ਜਾਣਾ ਚਾਹੀਦਾ। ਕੱਲ੍ਹ ਨੂੰ ਬੰਦਾ ਸੋਚੇ ਵੀ ਅਸੀਂ ਇਹ ਰੌਲਾ ਪਾ ਕੇ ਕਹਿ ਦਾਂਗੇ ਜੀ ਇਹ ਤਾਂ ਸਾਡੇ ਖਿਲਾਫ ਏਜੰਸੀਆਂ ਨੂੰ ਵਰਤ ਰਹੇ ਨੇ, ਚਾਹੇ ਪੰਜਾਬ 'ਚ ਚਾਹੇ ਦਿੱਲੀ 'ਚ ਹੈ। ਜਿਹੜਾ ਕੋਈ ਜੇ ਕਿਸੇ ਨੇ ਲੁੱਟ ਕੀਤੀ ਹੈ ਤਾਂ ਉਹਨਾਂ ਨੂੰ ਉਹਦਾ ਜਿਹੜਾ ਹੈ ਹਰਜਾਨਾ ਵੀ, ਉਹਦੀ ਉਹਦਾ ਸਜ਼ਾ ਵੀ ਮਿਲਣੀ ਚਾਹੀਦੀ ਹੈ। ਸੋ ਦੋਨੇ ਨੇ, ਇਹਦਾ ਇੱਕ ਬੜੀ ਥਿਨ ਲਾਈਨ ਹੈ। ਇਹਦੇ ਵਿੱਚ ਜੇ ਦੇਖੀਏ ਵੀ ਜੇ ਇਹਨੂੰ ਬਿਲਕੁਲ ਏਜੰਸੀਆਂ ਨੂੰ ਆਪਾਂ ਕਹਿ ਦਈਏ ਵੀ ਸਿਆਸੀ ਦੇ ਉਲਟ ਵਰਤੀ ਨਾ ਜਾਣ, ਫਿਰ ਲੋਕ ਕਿਸੇ ਦਾ ਡਰ ਹੀ ਨਹੀਂ ਹੋਊਗਾ। ਤੇ ਦੂਜੇ ਪਾਸੇ ਉਹਨੂੰ ਜਿਹੜਾ ਕਿਤੇ ਨਾ ਕਿਤੇ ਉਸ ਲਾਈਨ ਕ੍ਰਾਸ ਕਰਕੇ ਜ਼ਿਆਦਾ ਧੱਕਾ ਵੀ ਜਿਹੜਾ ਉਹਦੇ ਨੂੰ ਵਰਤਣਾ ਨਹੀਂ ਚਾਹੀਦਾ। ਸੋ ਇਹਦੇ ਬਾਰੇ ਮੈਂ ਇਹ ਮੈਂ ਮੰਨਦਾ ਵੀ ਇੱਕ ਥੋੜ੍ਹੀ ਜਿਹੀ ਜਿਹੜੀ ਹੈਗੀ ਇਹਦੇ ਵਿੱਚ ਕਿਤੇ ਨਾ ਕਿਤੇ ਸਰਕਾਰਾਂ ਨੂੰ ਸੰਜਮ ਵਰਤਣਾ ਚਾਹੀਦਾ, ਵਰਤੋਂ ਵਰਤਣ ਇਹਨਾਂ ਨੂੰ, ਪਰ ਸੰਜਮ ਨਾਲ ਜਿਹੜਾ ਵਰਤਣਾ ਚਾਹੀਦਾ ਇਹਨਾਂ ਨੂੰ।
ਦਲ ਬਦਲ ਬਾਰੇ ਕਿਵੇਂ?
ਇੱਕ ਮਲੂਕਾ ਸਾਹਿਬ ਦੀ ਜਿਹੜੀ ਇੱਧਰ ਜਿਵੇਂ ਚਰਚੇ ਹੋ ਰਹੇ ਨੇ, ਭਾਜਪਾ 'ਚ ਜਾ ਰਹੇ ਨੇ, ਕੋਈ ਲੱਗਦਾ?
ਦੇਖੋ, ਮੈਨੂੰ ਤਾਂ ਕੁਝ ਪਤਾ ਨਹੀਂ ਤੇ ਚਰਚੇ ਹੀ ਨੇ, ਜਿੰਨਾ ਚਿਰ ਚਰਚੇ ਨੇ ਉਹਨਾਂ ਬਾਰੇ ਮੈਂ ਕੀ ਟਿੱਪਣੀ ਕਰ ਸਕਦਾ।
ਕਿਉਂਕਿ ਆਈ ਏ ਐਸ ਦੇ ਅਹੁਦੇ ਤੋਂ ਅਸਤੀਫਾ ਦੇਣਾ ਵੀ ਵੱਡੀ ਗੱਲ ਹੈ।
ਦੇਖੋ, ਉਹ ਤਾਂ ਉਹ ਦੱਸ ਸਕਦੇ ਨੇ, ਮੈਂ ਹੁਣ ਉਹਦੇ ਬਾਰੇ ਕੀ ਟਿੱਪਣੀ ਕਰੂੰ, ਉਹ ਤਾਂ ਖੁਦ ਉਹਨਾਂ ਤੋਂ ਉਹ ਦੱਸ ਸਕਦੇ ਨੇ ਕੀ ਕਾਰਨ ਹੈ ਛੱਡਣ ਦਾ। ਫੈਮਿਲੀ ਕਾਰਨ ਦੱਸਿਆ ਵੀ ਕੋਈ ਪਰਿਵਾਰਕ ਮਜਬੂਰੀਆਂ ਦੱਸੀਆਂ ਉਹਨੇ।
ਪਰਮੀਤ ਜੀ, ਅੱਜ ਗੱਲ ਕਰੀਏ ਦਲ ਨੂੰ ਦੇਖ ਕੇ।
ਮੈਂ ਇਹ ਦੇਖੋ, ਹੈ ਤਾਂ ਮਾੜੀਆਂ, ਪਰ ਇਹਦਾ ਹੁਣ ਲੋਕਾਂ ਨੇ ਫੈਸਲਾ ਕਰਨਗੇ। ਮੈਂ ਸਮਝਦਾ ਜਿਹੜੇ ਦਲ ਬਦਲੂ ਨੇ ਉਹਨਾਂ ਨੂੰ ਲੋਕ ਮੂੰਹ ਨਹੀਂ ਲਾਉਣਗੇ। ਮੈਂ ਤਾਂ ਇਹ ਆਸ ਕਰਦਾਗਾ ਵੀ ਜਿਹੜੇ ਵੀ ਦਲ ਬਦਲੂ ਨੇ ਉਹਨਾਂ ਨੂੰ ਲੋਕ ਮੂੰਹ ਨਹੀਂ ਲਾਉਣਗੇ।
ਇੱਕ ਫੋਟੋ ਲੈ ਲਈ।